ਉਹ ਕਰ ਲੈ, ਮੈਂ ਹੁਣ ਸਾਰੇ ਆਟੇ ਲੱਗ ਵੀ ਜਾਵੇ।
ਕਹਿੰਦਾ ਦੇ ਦੇ ਵੀ ਨਹੀਂ, ਰਾਤ ਨੂੰ ਡੀਡੀ ਵਨ ਚੱਲਣਾ, ਯਕੀਨ ਨਹੀਂ ਆਇਆ।
ਰਾਤ ਨੂੰ ਕਿਆ ਹੋ?
ਬਣਦੀਆਂ ਛੋਟੀਆਂ ਛੋਟੀਆਂ, ਇੰਨੀ ਇੰਨੀ ਕੀ ਬਣਦੀਆਂ।
ਮੰਨੀ ਮੰਨੀ ਟਾਈਪ ਬਣਨਾ, ਮੰਨੀ ਟਾਈਪ, ਮੋਟੀਆਂ ਮੋਟੀ।
ਹਾਂ ਜੀ, ਇਹ ਇੰਨੀ ਇੰਨੀ ਕੁ।
ਹਾਂ ਵਾ, ਖਬਰਾਂ ਤੇ ਪਹਿਲਾਂ ਤੂੰ ਖਬਰਾਂ ਤੇ ਗੱਲ ਤਿਆਰੀ।
ਨਾ ਮਨਾਣਾ ਅਸੀਂ ਵੀ ਨਹੀਂ ਆਇਆ ਨਾ।
ਹਾਂ
ਅਸੀਂ ਆਪਣੇ ਪਰੌਂਠੇ ਲਾ ਕੇ ਚੱਲ ਬਈ।
ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲਓ ਜੀ, ਜਿੰਨੇ ਵੀ ਆਪਣੇ ਬਲੌਗ ਦੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਹੋਏ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਲਓ ਜੀ, ਲੱਗੇ ਆਪਾਂ ਬਲੌਗ ਸ਼ੁਰੂ ਕਰਨ। ਪਹਿਲਾਂ ਤਾਂ ਮਿਲੋ ਜੀ ਮਨਜੀਤ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਅੱਜ ਮੈਂ ਜਾਣਾ ਤਾਂ ਮੈਨੂੰ ਮੁੱਲਾਂ ਪਰ ਕੰਮ ਤਾਂ, ਤੇ ਮਨਜੀਤ ਵੀ ਲੱਗੀ ਕਹਿਣ, ਕਹਿੰਦੀ ਕਹਿੰਦੀ ਕਿ ਸਾਨੂੰ ਵੀ ਕੰਮ ਹੈ, ਅਸੀਂ ਵੀ ਜਾ ਕੇ ਆਉਣਾ। ਮੈਂ ਕਿਹਾ ਭਾਈ ਚੱਲੋ ਫਿਰ, ਜਿੱਥੇ ਹਮ ਲਟਕੇ ਵਹਾਂ ਤੁਮ ਲਟਕੇ, ਹੈ ਕਿ ਨਹੀਂ?
ਓਕੇ।
ਚਮਗਿੱਦੜਾਂ ਦੇ ਆਏ ਤੇ ਜੀ ਪ੍ਰਾਹੁਣੇ ਸ਼ਾਮ ਨੂੰ ਕਹਿਣ ਲੱਗ ਗਏ, ਕਹਿੰਦੇ ਅਸੀਂ ਕਿੱਥੇ ਰਹੂੰਗੇ ਹੁਣ? ਹੁਣ ਭਾਈ ਉਹ ਤਾਂ ਉੱਪਰ ਲਟਕੇ ਕਰਦੇ ਜੀ ਦਰਖਤ ਪਰ, ਉਹੀ ਗੱਲ ਹੈ। ਕਹਿੰਦੇ ਭਾਈ ਜਹਾਂ ਹਮ ਲਟਕੇਂਗੇ ਵਹਾਂ ਤੁਮ ਲਟਕੇ, ਠੀਕ ਹੈ ਜੀ।
ਹਾਂ ਫਿਰ ਠੀਕ ਹੈ, ਹੁਣ ਜਿੱਥੇ ਤੁਸੀਂ ਲਟਕਣਾ ਸੀ ਉੱਥੇ ਹੀ ਲਟਕੇ ਆਣਾ।
ਹਾਂ ਹਾਂ, ਪਰ ਮੈਨੂੰ ਐਂ ਲੱਗਦਾ ਵੀ ਇਹ ਲਟਕਣਾ ਮਹਿੰਗਾ ਪੈ ਜਾਣਾ ਜੀ। ਹੁਣ ਲੱਗ ਰਿਹਾ, ਅਜੇ ਤੱਕ ਦੱਸਿਆ ਨਹੀਂ ਇਹਨਾਂ ਨੇ ਵੀ ਗੱਲਬਾਤ ਕੀ ਆਈ। ਚਲੋ ਇਹਨਾਂ ਨੂੰ ਪੁੱਛ ਲੈਂਦੇ ਹਾਂ ਜੀ ਬਾਈ,
ਆਏ ਵੀ ਨੂੰ ਦੱਸੋ।
ਆਏ ਤੇ ਹੀ ਪਤਾ ਲੱਗੂਗਾ ਜੀ। ਚਲੋ ਕਰੋ ਵੇਟ ਕਰੋ ਫਿਰ, ਕੋਈ ਚੱਕਰ ਨਹੀਂ ਜੀ। ਤੇ ਬਾਕੀ ਇੱਕ ਹੋਰ ਵੀ ਹੈ ਜੀ, ਅਗਲੇ ਬਲੌਗ 'ਚ ਇਹ ਤੋਂ ਹੁਣ ਅੱਗੇ ਤੁਹਾਨੂੰ ਬਲੌਗ ਮਿਲਣਾ ਹੈ ਮਾਰਨਿੰਗ ਟਾਈਮ ਦਾ। ਪ੍ਰਿੰਸ ਆਇਆ ਵਾ ਤਾਂ ਉੱਦਣ ਜਦੋਂ ਮਾਲਾ ਤੋਂ ਬਾਅਦ ਆਏ ਘਰੇ ਆਏ, ਦੂਜੇ ਦਿਨ ਸਵੇਰੇ ਇਹਨਾਂ ਨੇ ਬਣਾਈਆਂ ਜੀ ਰੋਟੀਆਂ। ਹੁਣ ਉਹ ਤੁਸੀਂ ਬਲੌਗ 'ਚ ਵੇਖੋ ਵੀ ਕਿਹੜੀਆਂ ਰੋਟੀਆਂ ਬਣੀਆਂ, ਕਿੱਦਾਂ ਬਣੀਆਂ ਜੀ। ਤੇ ਬਾਕੀ ਜੀ ਚੱਲੇ ਆ ਹੁਣ, ਤੇ ਬਾਕੀ ਅਗਲੇ ਬਲੌਗ 'ਚ ਅੱਜ ਇਹਦੇ ਵਾਅਦਾ ਕਰਵਾ ਲੈਂਦੇ ਹਾਂ ਨਾ ਜੀ। ਮਨਜੀਤ ਬਾਈ ਆ ਜਾ। ਉਹ ਜਿਹੜਾ ਪਰਸੋਂ ਚੌਥਾ ਗਏ ਤੇ ਮੁੱਲਾਂ ਪਰ ਅੱਜ ਤੇ ਹਫਤਾ ਪਿਛਲੇ ਹਫਤਾ ਉਹ ਕਿਆ ਲੈ ਕੇ ਆਈ ਸੀ ਤੂੰ?
ਬਸ ਇੱਕ ਸੂਟ ਲਈ।
ਉਹ ਹੁਣ ਅਗਲੇ ਬਲੌਗ 'ਚ ਦਿਖਾਊਂਗਾ ਜੀ ਤੁਹਾਨੂੰ ਵੀ ਕਿਆ ਲਿਆਏ ਤੇ, ਹੈ ਕਿ ਨਹੀਂ, ਕਿਹੜੇ ਕੱਪੜੇ ਲਿਆਏ, ਜੱਸ ਕਰਨ ਨੂੰ ਕਿਆ ਲਿਆਏ, ਸਾਰਾ ਕੁਝ ਸ਼ੇਅਰ ਕਰੂੰਗਾ ਜੀ ਤੁਹਾਡੇ ਨਾਲ, ਕਿਉਂਕਿ ਤੁਸੀਂ ਸਾਡੀ ਫੈਮਿਲੀ ਹੈ ਜੀ।
ਹਾਂ, ਜਸ ਕਰਨ ਨੇ ਤਾਂ ਪਾ ਕੇ ਵੀ ਹੰਢਾਤੇ ਆ, ਕਰਨ ਨੇ ਤਾਂ ਪਾ ਕੇ ਵੀ ਹੰਢਾਤੇ।
ਹੂੰ ਹਾਂ, ਕਿਉਂਕਿ ਦੇਖੋ ਸਾਡੀ ਕੋਈ ਵੀ ਅੰਦਰ ਦਾ ਕੋਈ ਸਵਾਲ ਹੈ, ਮਨ ਦਾ ਕੋਈ ਸਵਾਲ ਹੈ, ਸੋਚ ਸਮਝ ਗਏ ਅਸੀਂ ਕੁਛ ਸੋਚਦੇ ਹਾਂ ਵੀ ਉਹ ਕਿਆ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਤੁਹਾਡੋਂ ਵੀ ਤੁਹਾਤੋਂ ਵੀ ਪੁੱਛ ਲੈਂਦੇ ਹਾਂ, ਹੈ ਕਿ ਨਹੀਂ ਜੀ?
ਬਾਕੀ ਫਿਰ ਚਲੋ ਹੁਣ ਆ ਗਏ ਫੋਨ, ਉਹ ਕਹਿੰਦੇ ਵੀ ਕੱਢ ਲਓ ਗੱਡੀ।
ਹਾਂ, ਜਾਣਾ ਵੀ ਦੋ ਤਿੰਨਾਂ ਨੇ ਹੀ ਹੈ ਇਹਨਾਂ ਨੇ, ਤਿੱਕੜੀ ਹੈ ਜੀ, ਚੌਕੜੀ ਕਿ ਤਿੱਕੜੀ?
ਠੀਕ ਹੈ।
ਹਾਂ, ਅੱਜ ਇੱਕ ਬੰਦਾ ਮੈਂਬਰ ਘੱਟ ਹੈ ਜੀ। ਤੇ ਚਲੋ ਠੀਕ ਹੈ ਜੀ, ਬਾਕੀ ਤੁਸੀਂ ਕਰੋ ਜੀ ਅੱਗੇ ਬਲੌਗ ਅਟੈਂਡ। ਤੇ ਬਾਕੀ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਸਾਰੇ ਵੀਰ ਭੈਣ ਭਰਾ ਕਮੈਂਟ ਕਰਦੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਐਦਾਂ ਹੀ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਤੇ ਅੱਗੇ ਅੱਗੇ ਸ਼ੇਅਰ ਵੀ ਕਰਦੇ ਕਰੋ ਜੇ ਵਧੀਆ ਲੱਗਦਾ ਬਲੌਗ। ਤੇ ਵੱਧ ਤੋਂ ਵੱਧ ਆਪਣੇ ਬਲੌਗ ਨੂੰ ਫੁੱਲ ਵੋਚ ਕਰਿਆ ਕਰੋ, ਸਕਿੱਪ ਨਾ ਕਰਿਆ ਕਰੋ ਅੱਧ ਚੋਂ। ਤੇ ਬਾਕੀ ਤੁਸੀਂ ਬਹੁਤ ਸਹਿਯੋਗ ਦੇ ਰਹੇ ਆ, ਐਦਾਂ ਹੀ ਸਹਿਯੋਗ ਬਣਾਈ ਰੱਖੋ। ਤੇ ਚਲੋ ਠੀਕ ਹੈ ਜੀ, ਤੁਸੀਂ ਕਰੋ ਜੀ ਅੱਗੇ ਬਲੌਗ ਅਟੈਂਡ। ਅਸੀਂ ਜਾਇਆ ਜੀ ਮੁੱਲਾਂ ਪਰ, ਠੀਕ ਹੈ ਨੀ ਜੀ, ਅਸੀਂ ਮੁੱਲਾਂ ਪਰ ਜਾਇਆ ਨੇ ਜੀ। ਚਲੋ ਠੀਕ ਹੈ ਜੀ, ਬਾਏ ਬਾਏ, ਕਰੋ ਜੀ ਬਲੌਗ ਅਟੈਂਡ ਕਰ ਦਿਓ ਬਾਏ।
ਇਹ ਵੀ ਲੱਗਦਾ ਕੁਛ ਕਰਨ ਪ੍ਰਿੰਸ ਲੱਗਿਆ। ਉਹ ਬੱਲੇ ਬੱਲੇ ਬੱਲੇ, ਮਨਜੀਤ ਆ ਕਿਆ ਚੱਕਰ ਹੈ? ਕਿਆ ਲੱਗੇ ਬਣਾਉਣਾ?
ਮਿਰਚਾਂ ਵਾਲੇ ਪਰੌਂਠੇ।
ਉਹ ਕਰ ਦੋ, ਇੰਨੀ ਮਿਰਚ ਥੋੜੋ ਹੋਏ ਕਰਦੀ, ਕਾਢਾ ਉੱਪਰ ਤੇ ਪ੍ਰਿੰਸ। ਉਹ ਵੀ ਕਰਿਆ ਵਾ ਪੇਸਟ ਜਾਂ ਤਿਆਰ। ਲਓ ਜੀ, ਹੁਣ ਨਾਲ ਬਣੇ ਰਹੋ, ਤੁਹਾਨੂੰ ਦੱਸਦੇ ਹਾਂ ਅੱਜ ਵੀ ਸਵੇਰੇ ਮਾਰਨਿੰਗ ਟਾਈਮ ਕਿਆ ਲੱਗੇ ਬਣਾਉਣ। ਆ ਕਿਆ ਕਿਆ ਹੈ ਮਨਜੀਤ?
ਮੇਥੇ, ਆਦਾ, ਪਿਆਜ਼, ਮਿਰਚਾਂ,
ਵਾਹ, ਲੈ ਕਮਾਲ ਕਰਤੀ। ਇਹ ਕਿਆ ਲੱਗੇ ਕਿਆ ਬਣਾਉਣਾ? ਆਟੇ ਵਿੱਚ ਪਾ ਰਹੇ, ਉਹ ਥੱਲੇ ਕਿਆ ਏ? ਆ ਕਿਆ ਏ ਪਰਾਂ?
ਕਣਕ ਦਾ ਆਟਾ।
ਆਟਾ,
ਇੰਨਾ ਵੀ ਨਹੀਂ ਪਤਾ।
ਕਣਕ ਦੇ ਆਟੇ ਵਿੱਚ ਆ ਪੇਸਟ ਬਣਾ ਕਰ ਮੇਥੇ ਪਾ ਕੇ ਲੱਗੇ ਪਾਣ ਹੈ ਬਣਾਉਣ।
ਹੂੰ
ਇਹ ਕਿਆ ਬਣੂਗਾ? ਰੋਟੀਆਂ ਮੇਥੇ ਵਾਲੀਆਂ।
ਪਰੌਂਠੇ ਦੇ ਮੇਥੇ ਵਾਲੇ।
ਯਾਰ ਫਿਰ ਵਿੱਚ ਆਹ ਪਿਆਜ਼ ਪੂਜ ਜਾਂ ਤਾਂ ਨਾ ਪਾਓ, ਕੱਲੀ ਮੱਕੀ ਦੇ ਆਟੇ ਵਿੱਚ ਤਾਂ ਕੱਲਾ ਉਹ ਹੁੰਦਾ ਮੇਥੇ ਉਹਨੇ।
ਭਾਈ ਉਹ ਕਹਿੰਦਾ ਜਿਸ ਤਰ੍ਹਾਂ ਅਸੀਂ ਬਣਾਉਂਦੇ ਆਪਣੇ ਹਿਸਾਬ ਬਣਾਓ ਭਾਈ।
ਲੈ ਉਹਨਾਂ ਹੋਰ ਮਿਰਚਾਂ ਵੱਢ ਲੀਆਂ।
ਨਾ ਮਿਰਚਾਂ ਨਹੀਂ ਹੈ, ਇਹ ਜੀਰਾ ਕੱਢਿਆ ਥੋੜਾ ਜਿਹਾ।
ਹੈਂ
ਉਹ ਤਾਂ ਪੱਟ ਹੋ ਜਾਂਦਾ ਹੈ,
ਹੈਂ
ਲੈ ਉਹ ਖੜਾ ਤੇ
ਪੱਟ ਹੋ ਗਿਆ ਇਹ।
ਕੋਈ ਨਹੀਂ, ਇਹ ਐਂ ਚੱਕ ਹੁੰਦਾ ਹੁੰਦਾ ਮਸ਼ੀਨ।
ਨੂਣ ਵੀ ਪੈਣਾ ਹੁਣ ਇਹਦੇ ਵਿੱਚ।
ਨਹੀਂ, ਮੈਂ ਤਾਂ ਐਂ ਕਹਿ ਰਿਹਾ ਵੀ ਚੱਲ ਮੈਂ ਮੰਨ ਲਈ ਗੱਲ ਤੁਹਾਡੀ ਵੀ, ਪਰ ਇਹ ਮੇਥ ਅੱਛਾ ਵੀ ਇਹਦੇ ਵਿੱਚ ਪਾ ਤਿਆ ਪੇਸਟ ਆਟੇ 'ਚ ਸਾਰਾ ਕੁਝ ਪਹਿਲਾਂ ਹੀ।
ਹੂੰ
ਦੇਖ ਲਓ ਜੀ, ਕਣਕ ਦਾ ਆਟਾ ਛਾਣ ਕੇ ਨਾ ਜੀ, ਉਹਦੇ 'ਚ ਪਹਿਲਾਂ ਤਾਂ ਪਾਇਆ ਇਹਨਾਂ ਨੇ ਕਿਆ ਕਿਆ ਪਾਇਆ? ਮਿਰਚਾਂ ਪੀਸੀ ਵੀਆਂ।
ਪੇਸੀਆਂ ਵੀ ਥੋੜ੍ਹੀ ਜਿਹੀਆਂ ਪਾਈਆਂ,
ਹੂੰ
ਸਾਫ਼ ਕਰ।
ਬਾਕੀ ਹਰੀਆਂ ਮਿਰਚਾਂ, ਅਦਰਕ ਹੋ ਗਿਆ, ਪਿਆਜ਼ ਹੋ ਗਿਆ।
ਹਾਂ ਹੂੰ
ਉਹ ਉਹ ਤਾਂ ਆਟਾ ਫਿਰ ਵਿੱਚ ਪਾ ਦੇ,
ਨਹੀਂ, ਉਹ ਤਾਂ ਉਹਦੇ ਚ
ਮਤਲਬ ਕਿ ਮਸਾਲਾ ਸਾਰਾ ਪਾਤਿਆ ਸੀ।
ਅੱਛਾ, ਕਮਾਲ ਹੋ ਗਈ।
ਐ ਝਾੜ ਦੇ ਇਹਦੇ ਪਰ ਮਾਰ ਕੇ ਚੱਕ ਲਓ।
ਮਿਕਸੀ ਮਨੂੰ ਕਿਆ ਕੱਢ ਕੇ ਪਾਇਆ ਹੁਣ?
ਪਿਆਜ਼ ਕੱਢਿਆ ਹਾਂ,
ਇੱਕ ਹੋਰ
ਜੀਰਾ।
ਜੀਰਾ ਕਰਿਆ ਥੋੜਾ ਜਿਹਾ।
ਮਿਕਸੀ ਮਨੂੰ ਕੱਢਿਆ ਹੈ।
ਹਾਂ, ਥੋੜਾ ਜਿਹਾ ਹੋਰ ਬਰੀਕ ਹੋ ਜਾਊ।
ਓਹੋ ਵੀ ਬਰੀਕ ਕਰਤਿਆ।
ਅੱਛਾ, ਇੱਕ ਪਿਆਜ਼ ਗੱਲ ਲੈ ਵੀ ਅੱਜ ਪ੍ਰਿੰਸ ਦਊਗਾ ਬਣਾ ਕੇ ਪਰੌਂਠੇ, ਮੇਥੇ ਵਾਲੇ ਪਰੌਂਠੇ ਲੱਗੇ ਜੀ ਬਣਾਉਣ।
ਨੂਣ ਨੂਣ ਕਿੱਥੇ ਗਿਆ? ਨੂਣ ਨਹੀਂ ਆ ਪਿਆ, ਇਹ ਪਿਆ ਪਲੇਟ।
ਸਭ ਤੋਂ ਪਹਿਲਾਂ ਆਟਾ ਲਿਆ ਜੀ ਆਪਾਂ ਨੇ ਕਣਕ ਦਾ, ਉਸ ਦੇ ਵਿੱਚ ਪਾਇਆ ਫਿਰ ਪੇਸਟ
ਮੈਂ ਆਪੇ ਪਾਉਂਗੀ ਯਾਰ।
ਮਿਰਚਾਂ ਦਾ, ਅਦਰਕ, ਹੋਰ ਕਿਆ ਕਿਆ ਪਾਇਆ ਬਾਈ? ਮਿਰਚਾਂ, ਅਦਰਕ, ਪਿਆਜ਼ ਹੈ, ਉਹਦਾ ਪੇਸਟ ਬਣਾ ਕੇ ਜੀ ਫਿਰ ਮੇਥੇ ਕੱਟੇ ਵੇ ਤੇ ਮੇਥੀ ਫਿਰ ਉਹਨਾਂ ਦੇ ਵਿੱਚ ਮਿਕਸ ਕਰਕੇ ਫਿਰ ਆਟੇ 'ਚ ਮਿਲਾ ਤਿਆ।
ਹੂੰ ਨਾ ਮੇਥੀ ਨਹੀਂ ਕੱਟੀ ਅਸੀਂ, ਮੇਥੀ ਦੀ ਸਬਜ਼ੀ ਬਣਾਉ ਸਬਜ਼ੀ ਬਣਾਉਂਗੇ।
ਹੁਣ ਨੂਣ ਦੇਖ ਕੇ ਪਾਈ ਮੇਥਿਆਂ ਦਾ ਹੈ।
ਹਾਂ
ਠੀਕ ਹੈ।
ਚੈੱਕ ਕਰ ਲਈ ਜਰਾ ਗੁਰੂ ਖਾਇਆ ਖਾਇਆ ਹਾਂ, ਵਧੀਆ ਸਰ।
ਹਾਂ, ਚੈੱਕ ਤਾਂ ਕਰਨ। ਫਿਰ ਉਹ ਵੀ ਤਾਂ ਪਾਇਆ ਮਸਾਲਾ। ਮਸਾਲਾ ਕਿਆ ਕਿਆ ਪਾਇਆ? ਜੀਰਾ ਹੈ ਬਈ ਪ੍ਰਿੰਸ?
ਹਾਂ।
ਹਾਂਜੀ, ਜੀਰਾ
ਹੋਰ
ਹਾਲੇ ਤਾਂ ਇਹ ਹੋਰ ਕਹਿੰਦਾ ਤਾਂ ਬੇਸਣ ਪਾ ਦੇ ਕਹਿੰਦਾ ਵਿੱਚ ਥੋੜਾ ਜਿਹਾ।
ਥੋੜਾ ਜਿਹਾ ਬੇਸਣ ਪੈ ਗਿਆ।
ਹੂੰ ਲਓ ਜੀ, ਇਹ ਦੇਖੋ ਐ ਆਟੇ ਮਾਂ ਗੁੰਨ ਲੈਣਾ।
ਇਹ ਤਾਂ ਮਿਕਸੀ ਨਾਲ ਕੱਢਣਾ ਤਾਂ ਤਾਂ ਹਰਾ ਹਰਾ ਹੋਣਾ ਤਾਂ ਇਹਨੇ।
ਹਾਂ ਠੀਕ ਹੈ, ਇਹ ਪੱਕ ਜਾਂਦਾ ਹੈ।
ਜਾਂ ਤੇਰਾ ਨਾ ਆਹ ਹੁਣ ਪਾਣੀ ਪੈਣਾ ਹੋਰ ਹੈ ਨਾ, ਆਟਾ ਗੁੰਨ ਹੋਣਾ, ਦੇਖੀ ਹਰਾ ਹੋ ਜਾਣਾ ਇਹਨਾਂ ਸਾਰੇ ਨੇ।
ਹੂੰ, ਨਹੀਂ ਹੁੰਦਾ।
ਹੁਣ ਇਹਨੂੰ ਇੰਨਾ ਦੱਬ ਨਾ ਕਿਤੇ ਵਿੱਚੇ ਕੁਛ।
ਬੇਸਣ ਪਾ ਕੇ ਪੀਲਾ ਪੀਲਾ ਹੋ ਜਾਂਦਾ ਹੈ ਪੂਰਾ।
ਹੂੰ।
ਚੱਲ ਬੇਸਣ ਲੈ ਕੇ ਆਓ,
ਰੋਟੀਆਂ ਵੀ ਪੀਲੀ।
ਬੇਸਣ ਵੀ ਪਾ ਸਕਦੇ?
ਬੇਸਣ ਪੈਂਦਾ ਜੀ।
ਅੱਛਾ, ਇਹਦੇ ਨਾਲ ਤਾਂ ਮੱਕੀ ਦੇ ਆਟੇ 'ਚ ਪਾ ਲੈਂਦੇ ਜੇ ਇਹਨੂੰ।
ਬੇਸਣ ਲੈ ਕੇ।
ਹਾਂ, ਉਹ ਵਧੀਆ, ਕਣਕ ਦੇ ਆਟੇ ਨਾਲ ਵਧੀਆ ਬਣਦੀ ਹੈ।
ਅੱਛਾ, ਤੇ ਇਹਨੂੰ ਕਹਿੰਦੇ ਕਿ ਪਰੌਂਠਾ, ਮੇਥਾ ਪਰੌਂਠਾ।
ਮੇਥੀ ਦੀ ਰੋਟੀ।
ਅੱਛਾ, ਮੇਥੇ ਦੀ ਰੋਟੀ, ਠੀਕ।
ਉਹ ਆ ਤਾਂ ਚਿੱਟੀ ਉਹ ਪਈ ਐ, ਮੈਂ ਤਾਂ ਬਣਾਈ ਸੀ ਹਰੀ ਦੀ ਸ਼ੌਂਕ ਨੂੰ।
ਹਟੀ ਬੜਾ ਨੂੰ
ਹਲਦੀ ਪਾ ਲਾਂਗੀ।
ਕੌੜੀ ਹੋ ਜਾਣੀ।
ਉਹ ਹਲਦੀ ਨਾ ਪਾਈ ਭਾਈ, ਹੱਦ ਹੋ ਗਈ।
ਪਹਿਲਾਂ ਹੀ ਕਰਤਾ ਇਹ, ਪਹਿਲੇ ਹੀ ਕਰਤਾ ਨਾ, ਪਹਿਲਾਂ ਰਲਾ ਦਿੰਦੇ ਮੇਥੀ ਦਾ ਇਹ।
ਹੂੰ
ਹੂੰ, ਬਾ ਹੋ ਜਾਣਾ, ਹੋ ਜਾਣਾ ਇਹਨਾਂ ਆਟਾ ਥੋੜਾ ਜ਼ਿਆਦਾ ਲੱਗਦਾ ਮੈਨੂੰ, ਮੰਨੋ ਨਾ ਮੰਨੋ। ਮਨਜੀਤ, ਅੱਜ ਵਾਸਤੇ ਇੱਕ ਟਾਈਮ ਵਾਸਤੇ ਆਟਾ ਲੈਣਾ ਤਾਂ ਤੈਨੂੰ ਪਤਾ ਏ, ਇਹ ਸਾਰੇ ਟਾਈਮ ਦਾ ਹੀ ਆਟਾ ਲੈ ਲਿਆ।
ਹੂੰ। ਸਾਰੇ ਟਾਈਮ ਤਾਂ ਨਹੀਂ ਹੈਗਾ ਇਹ,
ਹਾਂ, ਦੋ ਤਿੰਨ ਟਾਈਮ ਦਾ ਆਟਾ ਇਹ ਦੇਖ ਲਈ ਫਿਰ।
ਸੱਤ ਅੱਠ ਟਾਈਮ ਦਾ ਹੈ। ਆਹ ਗੱਲ ਤਾਂ ਮੈਂ ਪ੍ਰਿੰਸ ਨੂੰ ਪਹਿਲਾਂ ਹੀ ਕਹਿਤੀ ਹੈ ਵੀ ਮੈਂ ਥੋੜਾ ਗੁੰਨਦੀ ਹੈ ਵੀ ਹੁਣ ਹੁਣ ਜੋਗਾ।
ਹੂੰ ਹਾਂ
ਇਸ ਮਤਲਬ ਵੀ ਸ਼ਾਮ ਤੱਕ ਮੇਥੀ ਮੇਥੀ ਚੱਲੂਗਾ।
ਹਾਂ, ਅੱਜ ਮੈਂ ਇੱਥੇ ਹੀ ਚੱਲੂਗੇ ਸ਼ਾਮ ਤੱਕ ਆ, ਤੈਨੂੰ ਪਤਾ, ਕਿਉਂਕਿ ਆਟਾ ਤਾਂ ਇੱਕ ਟਾਈਮ ਦਾ ਲੈਣਾ ਤਾਂ ਮਤਲਬ ਅੱਜ ਅੱਜ ਦਾ ਦੋ ਡੰਗ ਦਾ, ਹੁਣ ਦਾ ਦੁਪਹਿਰੇ ਦਾ।
ਅੱਜ ਅੱਜ ਦਾ ਹੀ ਆ, ਮਤਲਬ ਸਵੇਰੇ, ਦੁਪਹਿਰੇ, ਸ਼ਾਮ, ਅੱਜ ਅੱਜ ਦਾ ਹੀ ਹੋ ਗਿਆ ਹੈ।
ਹਾਂ, ਅੱਜ ਚੱਲੂਗੇ ਲੈ ਵੀ ਤਿੰਨੇ ਟਾਈਮ ਰੋਟੀਆਂ ਮੇਥੇ ਦੀਆਂ।
ਅੱਲਾ ਇੰਨੇ ਟਾਈਮ ਚੱਲੂਗੀ।
ਹੋਰ ਕਿਆ, ਹੋਰ ਕਿਆ, ਹੁਣ ਦੁਪਹਿਰਾ ਵੀ ਗੈਲ ਚੱਲਣਾ ਹੈ, ਹੁਣ ਹਾਜ਼ਰੀ ਵੀ ਮਾਰਨਿੰਗ ਟਾਈਮ।
ਦੁਪਹਿਰਾ ਤਾਂ ਹੁਣ ਚੱਲੂਗਾ ਹੀ ਹੈ।
ਹਾਂ, ਉਹ ਇੱਕ ਟਾਈਮ ਲਈ ਬਣਾਉਣਾ ਤਾਂ ਹੁਣ, ਠੀਕ ਨਹੀਂ ਪ੍ਰਿੰਸ?
ਹਾਂ,
ਪ੍ਰਿੰਸ ਕਹਿੰਦਾ ਤਾਂ ਸ਼ਾਮ ਤੱਕ ਦਾ। ਲੋ ਜੀ, ਤੁਹਾਨੂੰ ਦਿਖਾਈਏ ਹੁਣ ਕਿਸ ਤਰ੍ਹਾਂ ਕਹਿੰਦਾ।
ਉਹ ਖੋਲੀ ਆ
ਖੁੱਲੀ ਬਈ ਪ੍ਰਿੰਸ, ਇਹਦੀ ਰਿੰਗ ਕਿਤੇ ਵਿੱਚੇ ਨਾ ਬਾਈ ਕੱਢ ਦੇ, ਕੱਢ ਦੇ, ਕਿਤੇ ਵਿੱਚੇ ਨਾ ਚਲੇ ਜਾਵੇ ਰਿੰਗ। ਹਾਂ
ਕਿਸੇ ਦੇ ਗਲ ਫਸੇ ਜਾਵੇ।
ਪ੍ਰਿੰਸ, ਆਏ ਹਰੀ ਹਰੀ ਨਹੀਂ
ਹਾਂ, ਸਾਰੇ ਗਾਲ ਉਹ ਹੋ ਜਾਣਾ ਹਰਾ ਇਹਨੇ ਹੋਊਗਾ ਉਹ। ਤੈਂ ਰਲਾਣਾ ਤਾਂ ਪਹਿਲਾਂ ਸੁੱਕੇ 'ਚ ਸਾਰਾ।
ਪਾਲਕ ਉਹ ਐ ਕਰ, ਮੇਥੀ ਦੇ ਪੱਤੇ ਤੋੜ ਕੇ ਨਾ ਮਿਕਸੀ ਮਾਰ ਕੱਢ ਦੇ।
ਨਹੀਂ, ਜ਼ਿਆਦਾ ਨਹੀਂ ਪੈਂਦੇ, ਜ਼ਿਆਦਾ ਨਹੀਂ ਪੈਂਦੇ ਇਹ।
ਹਾਂ, ਉਹ ਪਾ ਲਓ, ਹੋਰ ਪਾ ਲਓ, ਹੋਰ ਪਾ ਲਓ,
ਦੇਖ ਪਹਿਲਾਂ ਗੁੰਨ।
ਮੁਝੇ ਮੈਨੂੰ ਤਾਂ ਹਰੀ ਹਰੀ ਜੀ ਰੋਟੀ ਪਸੰਦ ਹੈ, ਹਰੀ ਹਰੀ ਜੀ।
ਫਿਰ ਸਾਗ ਪਾ ਲੈ ਵਿੱਚ।
ਹਰੀ ਹਰੀ
ਪ੍ਰਿੰਸ ਠੀਕ ਨੇ?
ਹਾਂ।
ਸਾਗ ਪਿਆ, ਸਾਗ ਪਾ ਲੈ। ਹੈਂ,
ਦੇ ਦੇਖੀ ਤਵੇ ਪਰ ਹਰੀ ਹਰੀ ਰੋਟੀ ਕਿੱਦੀ ਉਹ ਜੀ ਆਦਾ ਚਿੱਟੀ ਹੋ ਰਹੇਗੀ।
ਹਾਂ, ਕੋਈ ਨਹੀਂ ਫਿਰ ਚ- ਆਟਾ ਤਾਂ ਕਣਕ ਦਾ ਇਹ, ਮੱਕੀ ਦੀ ਰੋਟੀ ਉਹ ਨਹੀਂ ਬਣਾਉਂਦੀ ਤੂੰ ਮੇਥੇ ਵਾਲੀ, ਉਹ ਕਿਹੋ ਜਿਹੀ ਹੁੰਦੀ ਉੱਕਣਾ?
ਤਾਂ ਹੀ ਮੈਂ ਤੈਨੂੰ ਕਹਿ ਰਹੀ ਸੀ ਨਾ ਕਿ ਮਿਕਸੀ ਮਾਰ ਕੱਢ ਦਈਏ ਮੇਥੀ।
ਮੈਂ
ਮਿਕਸੀ ਮਾਂ ਨੂੰ ਕੱਢ ਕੇ ਉਹ ਨਹੀਂ, ਇਹਦੇ ਨਾਲ ਤਾਂ ਸਾਗ ਦੀਆਂ ਪਾ ਲੈ ਦੋ ਕੜਛੀਆਂ ਵਿੱਚ।
ਨਹੀਂ, ਉਧਰ ਕਿਆ ਨਾਮ ਆ, ਮੱਕੀ ਦੀ ਰੋਟੀ ਬਣਾਈ ਸੀ, ਉਹ ਵੀ ਤਾਂ ਪੀਲੀ ਪੀਲੀ ਬਣੀ ਸੀ, ਜਦ ਪੀਲੀ ਆ ਉਹ ਉਹ ਕਿਹੜਾ ਹਰੀ ਥੋੜੀ।
ਹਾਂ
ਉਹਦੇ ਵਿੱਚ ਹਰਿਆਈ ਤੀ, ਹਰਿਆਈ।
ਨਾ ਪ੍ਰਿੰਸ ਨਹੀਂ, ਪ੍ਰਿੰਸ ਨਹੀਂ, ਤੂੰ ਇਹਨੂੰ ਐਂ ਕਹਿ, ਕਹਿ ਦੇ
ਇਹਦੇ ਵੀ ਹੋ ਜਾਣੀ ਹੈ ਨਹੀਂ ਗੁੰਨੀ ਕਿਉਂ ਨਹੀਂ? ਮੇਥੇ ਥੋੜਾ ਗੁੰਨਣੇ ਤੇ ਅਸੀਂ ਆਟਾ ਗੁੰਨਣਾ।
ਕਹਿ ਦੋ ਕੜਛੀਆਂ ਸਾਗ ਦੀਆਂ ਪਾ ਲੈ।
ਉਹ ਨਹੀਂ, ਮੈਂ ਉਸ ਤਰ੍ਹਾਂ ਦੀ ਕਹਿੰਦੀ ਤੀ ਉਹਦਾ।
ਹਾਂ
ਇਹ ਮੇਥੇ ਗੁੰਨਣੇ ਨੂੰ ਫਿਰਦੀ ਆ।
ਹਾਂ ਵੀ ਇਕੱਲੇ ਮੇਥੇ ਆ ਨਾ ਨਿਰੇ।
ਹਾਂ ਹਾਂ, ਇਹ ਮੇਥੇ ਮੈਂ ਮਾੜਾ ਜਿਹਾ ਆਟਾ ਗੁੰਨਣੇ ਨੂੰ ਫਿਰਦੀ ਆ।
ਹਾਂ ਉਹ ਨਹੀਂ ਗੱਲ ਬਣਨੀ।
ਉਹ ਗੱਲ ਬਣੀ
ਹਾਂ ਫਿਰ ਦੁਪਹਿਰਾ ਕਿੱਥੇ ਜਾਊ?
ਉਹ ਨਹੀਂ, ਤੂੰ ਐ ਕਰ ਹੈ, ਜਿਹੜੀ ਮੇਥੀ ਨਹੀਂ ਪਈ ਐ।
ਤੇ ਆਟੇ ਮਾ ਜ਼ਿਆਦਾ ਕੌੜੇ ਹੋ ਜਾਂਦੇ ਫਿਰ ਇਹ।
ਜੇ ਜ਼ਿਆਦਾ ਕੜੱਤਣ ਹੋ ਜਾਣੀ ਆ ਤਾਂ ਵਿੱਚ ਵਿੱਚ ਕੋਈ ਕੋਈ ਆਵੇ। ਆ ਤਾਂ ਫੇਰ ਵੀ ਸੋਹਣਾ ਤਾਂ ਸਾ ਪੇਸਟ ਦੇਖਿਆ ਨਹੀਂ
ਹਮ।
ਹੈ ਤਾਂ ਐ ਨਾ ਇੱਕ ਗੁੱਛੀ ਤੀ ਮੇਥਿਆਂ ਦੀ।
ਹੂੰ
ਲਓ ਜੀ ਆਪਣੇ ਸਬਸਕ੍ਰਾਈਬਰਾਂ ਨੂੰ ਦੱਸ ਦਈਏ ਵੀ ਤੁਸੀਂ ਮਨਜੀਤ ਮਾਂਗ ਨਹੀਂ ਸੋਚਣਾ, ਜੇ ਸੋਚਣਾ ਤਾਂ ਵਿੱਚ ਭਾਈ ਫਿਰ ਨਾ ਐਂ ਕਰੇ ਕਰੋ, ਸਾਗ ਹੋਇਆ ਬਣਿਆ ਵਾ ਉਦਣ ਲਿਓ ਪੰਗਾ, ਦੋ ਕੜਛੀਆਂ ਸਾਗ ਦੀਆਂ ਪਾ ਲਿਓ ਜੇ ਤੁਸੀਂ ਵੀ ਕਹੋਗੇ ਹਰਾ ਹਰਾ ਜਿਹਾ ਬਣਾਉਣਾ ਆਟਾ ਗੁੰਨਣਾ ਹੈ।
ਉਹ ਤਾਂ ਪਾਲਕ ਦੀ, ਕਈ ਪਾਲਕ ਦੇ ਪਰੌਂਠੇ ਵੀ ਬਣਾਉਂਦੇ ਨਾ, ਵਿੱਚ ਗੁੰਨ ਕੇ ਹੈ, ਕਿੰਨਾ ਸੋਹਣਾ ਹਰਾ ਕਲਰ ਹੋ ਜਾਂਦਾ ਉਹਦਾ।
ਦੇਖ ਮਾੜਾ ਜਿਹਾ ਆਟਾ ਖਾ ਕੇ ਨਮਕ ਹੈ ਆਟੇ ਨੂੰ।
ਤੂੰ ਖਾ।
ਇਹ ਐਂ ਕਹਿੰਦਾ ਜਿੱਕਣਾ ਨਾ ਆਪਾਂ ਵੇੜ ਤਿਆਰ ਕਰਦੇ ਐ ਕਚੋਰੀਆਂ ਵਾਸਤੇ, ਉਹਨੂੰ ਚੈੱਕ ਨਹੀਂ ਕਰ ਲੈਂਦੇ ਖਾ ਕੇ ਆਲੂ ਵਾਲੇ ਨੂੰ, ਤੈਨੂੰ ਤਾਂ ਕਹਿੰਦਾ। ਠੀਕ ਹੈ ਗੱਲ ਤਾਂ ਪ੍ਰਿੰਸ ਦੀ ਵੀ ਚੈੱਕ ਕਰਨਾ, ਦੇਖ ਲ ਮਾੜਾ ਜਿਹਾ ਖਾ ਕੇ ਦੇਖ ਲੈਣਾ ਨੂਣ ਮਿਰਚ ਉਹਦੇ।
ਹਾਂ, ਮਾੜਾ ਜਿਹਾ ਮਾੜਾ। ਹਮ, ਠੀਕ ਹੈ, ਆਟਾ ਹੀ ਆ ਵੀ।
ਆਟਾ ਹੀ ਹੈ,
ਹਾਂ
ਆਟਾ ਹੀ ਹੈ।
ਹਾਂ,
ਅੱਛਾ ਐਂ ਦੱਸੋ ਬਾਈ, ਜਿਹੜਾ
ਨੂਣ ਠੀਕ ਹੈ।
ਆ ਦੇਖ ਤੂੰ। ਹਾਂ ਠੀਕ ਹੈ, ਪੈਣਾ ਵੀ ਨਹੀਂ ਹੈ।
ਜਿਹੜਾ ਪੇਸਟ ਬਣਾਇਆ ਤਾਂ ਤੁਸੀਂ ਮਿਰਚਾਂ ਦਾ, ਅਦਰਕ ਦਾ, ਉਹਦੇ ਵਿੱਚ ਪਿਆਜ਼ ਵੀ ਪਾਏ ਤੇ ਦੋ ਤਿੰਨ?
ਮੈਂ ਤਾਂ ਜਿੱਕਣਾ ਰਲਾਉਂਦਾ ਨਾ, ਉਹਦੇ ਮੈਂ ਚੈੱਕ ਕਰ ਲੈਂਦਾ ਆਟੇ ਨੂੰ ਐਂ ਕਰਕੇ ਗੁੰਨਣੇ ਤੇ ਪਹਿਲਾਂ ਹੀ।
ਹੂੰ।
ਅੱਛਾ ਠੀਕ।
ਹਾਂ, ਕਿਉਂਕਿ ਪਹਿਲਾਂ ਪਹਿਲਾਂ ਰਲ ਜਾਂਦਾ, ਫਿਰ ਗੁੰਨੇ ਮਾ ਰਲਦਾ ਨਹੀਂ ਹੈ।
ਹਾਂ ਦੇਖ ਹੋ ਗਿਆ ਹਰਾ ਹੁਣ। ਹੁਣ ਪੁੱਛ ਪ੍ਰਿੰਸ, ਕਹਦੇ ਦੇਖਣ ਲੱਗ ਗਿਆ ਨਾ ਵਿੱਚ ਨੂੰ ਹੋ ਗਿਆ ਚਿਤਰਾ ਜਿਹਾ ਹੋ ਗਿਆ ਨਾ, ਦੇਖ ਲੱਗ ਗਿਆ
ਮਾੜਾ ਮਾੜਾ ਛਿੜਕਦਾ ਹੁਣ ਐਂ ਹੁਣ ਛਿੜਕਦੇ, ਮਾੜਾ ਮਾੜਾ ਜਿਹਾ ਛਿੜਕਣਾ।
ਘੱਟ ਹੈ।
ਮਾੜਾ ਜਿਹਾ ਹੀ ਆ। ਸਾਰੇ ਮਨਾ ਜੀ, ਜ਼ਿਆਦਾ ਨਹੀਂ, ਨਹੀਂ ਕੀਤੀ ਕੀਤੀ ਜ਼ਿਆਦਾ ਹੋ ਜਾਣਾ।
ਬਚਾ ਤਾਂ ਨਹੀਂ। ਮੈਨੂੰ ਲੱਗਦਾ ਹੋਰੇ ਕੋ ਬਣਾਉਂਗੇ ਅੱਜ ਇਹ ਡੱਬ ਰੋਟੀਆਂ ਬਣਾਉਂਗੇ। ਹੈ ਪ੍ਰਿੰਸ, ਡੱਬ ਰੋਟੀਆਂ
ਡਬਲ ਰੋਟੀ, ਡਬਲ ਰੋਟੀ ਹੋ ਗਈ।
ਹੈਂ, ਡੱਬ ਰੋਟੀ ਬਣੂਗੀ।
ਦੇਖ ਹਰਾ ਹਰਾ ਹੁਣ ਆ ਗਿਆ ਔਰ ਹੋ ਗਿਆ ਨਾ ਆਟਾ ਹਰਾ।
ਮੈਂ ਇਹਨੂੰ ਆਹੀ ਤਾਂ ਕਹਿੰਦਾ ਤਾਂ ਵੀ ਇਹ ਜੇ ਗੁੰਨ ਤਾਂ ਸਹੀ ਫਿਰ ਬਣੂਗਾ, ਦਿਖੂਗਾ ਤੈਨੂੰ।
ਇਹ ਟੁੱਟੀ ਜਾਣਾ ਮੈਨੂੰ ਲੱਗਦੀ ਆ।
ਹਾਂ, ਟੁੱਟਦੀ ਤਾਂ ਹੈ, ਬੇਸਣ ਪਾ ਕੇ ਠੀਕ ਹੋ ਜਾਂਦੀ ਥੋੜੀ।
ਉਹ ਤੂੰ ਕਿਤੇ ਉਹੀ ਕੰਮ ਨਾ ਕਰ ਆਈ ਵੀ ਮੇਰਾ ਆਟਾ ਗੁੰਨਿਆ ਹੋਇਆ ਖਰਾਬ ਜਾਵੇ।
ਨਹੀਂ, ਥੋੜਾ ਕੈੜਾ ਰੱਖੀ ਹੈ, ਜ਼ਿਆਦਾ ਪਤਲਾ ਨਾ ਕਰੀ।
ਹੁਣ ਦੇਖਦੇ ਆਂ ਵੀ ਬਣਦਾ ਕੀ ਆ। ਦੇਖ ਲਓ ਜੀ, ਵਿੱਚ ਨਾ ਪੇਸਟ ਵੀ ਪਾਇਆ ਜੀ ਬਣਾ ਕੇ ਇਹਨਾਂ। ਦੇਖੋ ਪਿਆਜ਼ ਦਿਖਦਾ ਨਾ, ਪਿਆਜ਼, ਅਦਰਕ, ਮਿਰਚਾਂ ਉਹ ਮਿਕਸੀ ਮੈਨੂੰ ਕੱਢ ਕੇ ਉਸ ਤੋਂ ਬਾਅਦ ਮੇਥੇ ਤੇ ਕਟੇ ਵੇ ਉਹ ਪਾਤੇ, ਫਿਰ ਵਿੱਚ ਪਾਤੇ ਜੀ ਮਸਾ ਮਸਾਲਾ ਹੁੰਦਾ ਜੀ ਆਪਣਾ, ਜੀਰਾ ਜੂਰਾ ਧਨੀਆ, ਉਹ ਵੀ ਕੱਢ ਕੇ ਪਾਇਆ ਇਹਨਾਂ ਨੇ ਮਿਕਸੀ ਮਨ। ਹੈਂ ਪ੍ਰਿੰਸ, ਤੈਂ ਮਸਾਲਾ ਕਿੱਦਾਂ ਕੱਢਤੇ ਆ ਮਿਕਸੀ ਮਨ? ਉਹ ਤਾਂ ਨਿਕਲਦਾ ਨਹੀਂ ਹੁੰਦਾ।
ਕਿਹੜਾ ਜੀਰਾ?
ਹਾਂ,
ਨਾ, ਮੈਂ ਤਾਂ ਇੱਕ ਥੋੜਾ ਜਿਹਾ ਕੱਢਿਆ, ਮੈਂ ਕਿਹਾ ਮੈਂ ਕਿਹਾ ਪਿਆਜ਼ ਪਾ
ਪਿਆਜ਼ ਪਾ ਕੇ ਗੱਲ।
ਉਹਦਾ ਸਾਫ ਤੋਂ ਧਨੀਆ ਕੱਢ ਲੈ, ਵਿੱਚੋਂ ਨਿਕਲ ਜਾਂਦਾ ਹੈ ਥੋੜਾ ਜਿਹਾ, ਇਹ ਵੀ ਥੋੜਾ ਜਿਹਾ।
ਟੁੱਟ ਜਾਂਦਾ ਮਤਲਬ।
ਮੈਨੂੰ ਤਾਂ ਲੱਗਦਾ ਨਹੀਂ ਵੈਸੇ ਖਬਰ ਇਹਨਾਂ ਕਿਆ ਕਰਦੇ ਆ।
ਠੀਕ ਹੈ।
ਹਾਂ ਠੀਕ ਆ, ਬਸ ਇੱਕ ਵਾਰੀ ਕਰ ਲਾ, ਪਾਣੀ ਲੈ ਲਾ।
ਬਾਹਰ ਲਾ ਕੇ ਹਲਕਾ ਜਿਹਾ ਪਾਣੀ ਗੁੰਨ ਹੁਣ ਇਹਨੂੰ, ਜਿੰਨਾ ਰਲਾਉਂਗੀ ਤਾਂ ਹੀ ਬਣੂਗਾ। ਮੁੱਕੀ ਤਾਂ ਪੂਰੀ ਦੇ ਇਹਨੂੰ। ਮੈਨੂੰ ਨਹੀਂ ਲੱਗਦਾ ਅੱਜ ਕੁਛ ਹੋਰ ਹੀ ਬਣੂਗਾ ਪ੍ਰਿੰਸ। ਉੱਪਰ ਤੇ ਸਾਢੇ ਅੱਠ ਵੀ ਹੋ ਗਏ ਮਨਜੀਤ। ਮੈਂ ਜੱਸ ਨੂੰ ਛੱਡਿਆ ਵਾਂ ਫਿਰ ਇੰਨਾ ਸਕੂਲ। ਹੈਂ ਹੈਂ ਪ੍ਰਿੰਸ, ਜੱਸ ਨੂੰ ਛੱਡਿਆ ਵਾਂ ਮੈਂ ਸਕੂਲ।
ਹਾਂਜੀ,
ਔਰ ਇਹ ਤਾਂ ਕੁਝ ਹੋਰ ਹੀ ਬਣਦਾ ਜਾ ਰਿਹਾ ਲੱਗਦਾ ਆ ਦੇ।
ਉਹ ਪ੍ਰਿੰਸ ਹੱਸਦਾ ਕੜੇ। ਹੈਂ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਐਂ ਬਣਨਾ ਇਹਨੇ ਹੁਣ।
ਬਣਦਾ ਹੀ ਬਣਦਾ ਹੈ।
ਕਿਉਂ ਤਾਂ ਵਿੱਚ ਸਮਾਨ ਨਹੀਂ ਪਾਇਆ ਇਹਦੇ, ਇਹ ਹੁਣ ਜੁੜੂਗਾ ਥੋੜ੍ਹਾ ਉੱਕਣਾ ਜਿਕਣਾ ਤੇਰਾ ਆਮ ਆਟਾ ਹੁੰਦਾ, ਐਂ ਬੱਬੜ ਖਾ ਜੀ ਰਹਿਣਾ ਇਹਨੇ। ਦੇਖ ਉਹ ਬਣ ਗਈ, ਬਣ ਗਿਆ, ਬਣ ਗਿਆ ਗੋਲਾ, ਬਣ ਗਿਆ ਗੋਲਾ, ਬਣ ਗਿਆ।
ਪਰਾਤ ਆ ਗਿਆ, ਹਾਲ ਹੋ ਗਿਆ।
ਤੁਸੀਂ ਵੀ ਨਵੇਂ ਨਵੇਂ ਪੰਗੇ ਲੈਂਦੇ ਆ, ਗਲਤ ਹੈ।
ਫਿਰ ਜੇ ਉਹੀ ਗੱਲ ਆ ਗਈ ਹੁਣ, ਜੇ ਫੋਨ ਪਰ ਅਸੀਂ ਸੈਟਿੰਗ ਕਰੀ ਜਾਉਂਗੇ ਕਰੀ ਜਾਉਂਗੇ ਤਾਂ ਹੀ ਸਿੱਖੂਗੇ।
ਹੈਂ, ਅੱਛਾ ਠੀਕ ਹੈ ਬਾਈ, ਠੀਕ।
ਹੈ, ਹੁਣ ਚੀਜ਼ ਕੋਈ ਅਸੀਂ ਬਣਾਣੀ ਤਾਂ ਹੀ ਸਿੱਖੂਗੇ ਜੇ ਟਰਾਈ ਕਰੂੰਗੇ।
ਪ੍ਰਿੰਸ, ਇਹ ਜ਼ਿੰਦਗੀ ਸੰਘਰਸ਼ਮਈ ਹੈ, ਹਨਾ? ਇਹਨੂੰ ਜਿੰਨਾ ਇਹਦੇ ਗੁੰਝਲਾਂ 'ਚ ਫਸੂਗੇ, ਉਨਾ ਆਪਾਂ ਜ਼ਿੰਦਗੀ ਬਾਰੇ ਸਮਝੂਗੇ ਵੀ ਕਿਸ ਤਰ੍ਹਾਂ ਕੱਟਣੀ ਹੈ।
ਹਾਂ,
ਠੀਕ। ਇੱਧਰ ਪ੍ਰਿੰਸ ਦਾ ਕਿਆ ਬਣ ਗਿਆ?
ਮੈਂ ਸੋਚ ਹਾਂ ਮੈਂ ਮੈਂ ਸੋਚ ਰਿਹਾ ਵੀ ਵਿੱਚ ਨਾ ਵੜਨਾ ਪਵੇ ਮੈਨੂੰ ਇਹਦੇ ਨਾਲ ਗੁੰਨਣੇ ਨੂੰ, ਤਾਂ ਹੀ ਆਣਾ ਸੈੱਟ।
ਠੀਕ ਹੈ, ਠੀਕ ਹੈ,
ਇਹ
ਚੱਲ ਠੀਕ ਹੈ, ਚੱਲ ਦੇਖ ਆ ਬਣਾ ਕੇ
ਚੱਲ ਗੋਲਾ ਬਣ ਗਿਆ। ਲਓ ਜੀ, ਤੁਹਾਨੂੰ ਫੇਰ ਦਿਖਾਣੇ ਵੀ ਮੇਥੇ ਵਾਲੀ ਰੋਟੀ ਬਣੀ ਕਿੱਦਾਂ ਦੀ, ਕਿਸ ਤਰ੍ਹਾਂ ਦੀ ਲੁੱਕ ਹੈ, ਕਿਸ ਤਰ੍ਹਾਂ ਬਣ ਕੇ ਆਈ ਹੈ ਜੀ।
ਬਣਦੀ ਹੋਈ ਰੋਟੀ।
ਫੇਰ ਦਿਖਾਉਂਗੇ ਜੀ, ਬਣੇ ਰਹੋ ਨਾਲ। ਪ੍ਰਿੰਸ ਬਣਾਊਗਾ ਹੁਣ।
ਹਾਂ, ਫਿਰ ਤਾਂ ਬਣਾਉਂਗਾ ਹੁਣ।
ਪ੍ਰਿੰਸ ਨੇ ਤਾਂ ਬਈ ਬਸ ਤਿਆਰ ਕਰਕੇ ਦੇ ਤਿਆ ਸਮਾਨ ਹੈ ਜੀ। ਆਹ ਦੇਖੋ ਜੀ, ਗੁੰਨ ਹੋ ਗਿਆ ਆਟਾ ਆਪਣਾ। ਲਓ ਜੀ, ਜਿੰਨੇ ਵੀ ਆਪਣੇ ਬਾਹਰ ਦੇਸਾਂ ਵਿਦੇਸ਼ਾਂ 'ਚ ਬੈਠੇ ਆ ਜੀ ਆਪਣੇ ਵੀਰ ਭੈਣ ਭਰਾ, ਤੁਸੀਂ ਸੌਖਾ ਤਰੀਕਾ ਜਲਦੀ 'ਚ ਨਾ ਐਦਾਂ ਦਾ ਤੁਸੀਂ ਸਿਸਟਮ ਕਰ ਤਿਆਰ ਕਰ ਲਿਆ ਕਰੋ। ਬਸ ਦੋ ਤਾਰੀਆਂ ਪਾ ਜਿਹੜੇ ਮੇਥੇ ਵਾਲੀਆਂ ਰੋਟੀਆਂ ਬਣ ਗਈਆਂ। ਠੀਕ ਹੈ ਜੀ। ਇਹ ਜੀ ਬਣਿਆ ਕੁਛ, ਧੂੰਆਂ ਜਾਂ ਤਾਂ ਨਿਕਲ ਰਿਹਾ ਰਸੋਈ ਚੋਂ ਹੈਂ ਬਣਦਾ। ਬੱਲਾ ਬੱਲਾ ਬਾਈ, ਜਦ ਨਾ ਕਹਿੰਦੇ ਮਨ ਲਾ ਕੇ ਕੋਈ ਚੀਜ਼ ਆਪਾਂ ਕੋਈ ਕੰਮ ਕਰਨ ਲੱਗੀਏ ਤਾਂ ਬਣ ਜਾਂਦਾ ਏ, ਉਹ ਸਿਰੇ ਚੜ੍ਹਦਾ ਇਹ ਕੰਮ। ਲਓ ਜੀ, ਪ੍ਰਿੰਸ ਹੋਣਾ ਨੇ ਕਰੋ ਤਾਂ ਜੀ ਚੈੱਕ।
ਬਣਾਤੀ ਗੱਲ। ਮਨਜੀਤ ਕਹੀ ਗਈ, ਕਹਿੰਦੀ ਹਰੇ ਹਰੇ ਨਹੀਂ ਦਿਖਦੇ। ਲਓ ਜੀ ਪ੍ਰਸ਼ਾਦੇ ਚੈੱਕ ਕਰੋ ਜੀ, ਕਰੋ ਨਾਲੇ ਜੀ ਇੰਜੋਏ। ਆ ਉਹ ਖੁਸ਼ਬੂ ਆ ਰਹੀ ਹੈ ਜੀ, ਖੁਸ਼ਬੂ ਆ ਰਹੀ ਮੇਥਿਆਂ ਦੀ। ਵਾਹ, ਮੰਨ ਗਏ ਬਾਈ, ਮੰਨ ਗਏ ਪ੍ਰਿੰਸ। ਧੂਏ ਠਾਲੇ ਪਏ ਤੁਸੀਂ ਰਸੋਈ 'ਚ ਧੂਏ।
ਬਾਈ, ਜਿਹੜੇ ਆਪਾਂ ਮੱਕੀ ਮੱਕੀ ਦੇ ਆਟੇ ਵਿੱਚ ਪਾਉਂਦੇ ਨਾ ਮੇਥੇ, ਉਹਨਾਂ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਹੈ।
ਹਾਂ, ਅੱਛਾ ਵੀ ਵਧੀਆ ਏ, ਚੈੱਕ ਵੀ ਕਰ ਲੈ, ਮੈਨੂੰ ਤਾਂ
ਹੂੰ।
ਹਾਂਜੀ, ਨਾਲ ਨਾਲ ਚੱਲਦਾ ਸਾਰਾ।
ਪਤਾ ਏ ਨਾਲ ਦੀ ਨਾਲੇ ਚੈੱਕ ਵੀ ਕਰ।
ਨਾ, ਅਸੀਂ ਖਾਏ ਨਹੀਂ, ਜਸਕਰਨ ਨੂੰ ਗਈ ਸੀ, ਉਹਦੇ ਵਿੱਚ ਇੱਕ ਚੱਕ ਕਰੀ ਤੀ ਬੁਰਕੀ ਬਸ।
ਅੱਛਾ, ਪ੍ਰਿੰਸ ਨੇ ਚੈੱਕ ਕਰਿਆ ਹੋਣਾ। ਪ੍ਰਿੰਸ ਘੀ ਘੱਟ ਰੱਖੀ ਬਾਈ।
ਹੂੰ।
ਹਾਂਜੀ, ਘੱਟ ਹੈ ਜੀ।
ਹਾਂ, ਤੇ ਲਓ ਜੀ ਬਣ ਗਈ ਗੱਲ ਜਣੋ ਹੈ, ਆ ਗਈ ਲੋਟ ਕੰਮ।
ਹਾਂਜੀ।
ਬਹੁਤ
ਆਟਾ ਤਾਂ ਜੀ ਤੁਹਾਨੂੰ ਐਦਾਂ ਲੱਗਣਾ ਜਿੰਨਾ ਤੁਸੀਂ ਆਮ ਗੁੰਨਦੇ ਨਾ, ਉੱਕਣਾ ਨਹੀਂ ਗੁੰਨ ਹੋਣਾ ਜੀ ਆਟਾ, ਪਰ ਵਿੱਚ ਜਦ ਸਮਾਨ ਪੈ ਜਾਣਾ ਨਾ ਫਿਰ ਥੋੜਾ ਕੁ ਫਰਕ ਰਹੂਗਾ ਆਟੇ ਦਾ। ਤੁਸੀਂ ਕਿਤੇ ਕਹੇ ਵੀ ਦਈ ਜਾਓ ਮੁੱਕੀਆਂ ਵੀ ਗੁੰਨੀ ਜਾਵੇਂ ਜੀ।
ਐ ਤਾਂ ਇਹ ਜਿਹੜੀ ਡਿਸ਼ ਦੱਸਦਾ ਨਾ, ਸਵਾਦ ਹੀ ਹੁੰਦੀ ਹੈ।
ਹਾਂ, ਬਾਕੀ ਮੈਂ ਜੀ ਇਹਦੇ ਗੱਲ ਸਲਾਹ ਕਰ ਰਿਹਾ ਤਾਂ ਹੁਣੀ ਦੋ ਮਿੰਟ ਪਹਿਲਾਂ, ਤੇ ਗੱਲ ਚੱਲਦੀ ਤੀ
ਉਹ ਮੈਂ ਕਿਹਾ ਲੱਗੀ ਦੁਕਾਨ, ਮੈਂ ਰੋਟੀ ਆ ਉਧਰ ਹੀ ਲੱਗੀ ਸੀ ਗੈਰ।
ਪਾਣ ਪਾਣੀ ਤਵੇ ਵਰਤੀ ਪਾਣ ਉਧਰ ਲੱਗੀ ਤੀ ਹੈ ਵੀ ਅੱਛਾ ਵੀ ਅੱਛਾ ਵੀ ਬਣ ਗਈ, ਹੱਥ 'ਚ ਬਣ ਗਈ ਪਈ ਪਈ ਹੈ, ਰੱਖ ਦਬੋ।
ਹਾਂ।
ਪ੍ਰਿੰਸ ਕਿਆ ਰੱਖੀ ਤੂੰ ਕੋਲ ਖੜਿਆ ਖੜਿਆ ਕਿਤੇ ਅੱਧੀਆਂ ਹੈ ਅਸੀਂ ਦੋ ਨੰਬਰ ਮਾ ਕੱਢੀ ਜਾਵੇ।
ਹਾਂ ਹਾਂ, ਚੱਲ ਉਰੇ ਦਾ ਤਾਂ ਕੋਈ ਰੌਲਾ ਨਹੀਂ, ਕਿਤੇ ਦੁਕਾਨ ਪਰ ਚਲੇ ਜਾਵੇ ਜੀ।
ਇਹ ਵੀ ਹੈ ਨਾ, ਵਾਹ ਵਾਹ।
ਉਰੇ ਦਾ ਉਰੇ ਤਾਂ ਕਿਹਾ ਸੀ ਰਾੜ ਰੂੜ ਵੀ ਲੂੰਗੇ ਦੂਈ ਵਾਰ।
ਚੱਲ ਗੌਰ ਰੱਖੀ, ਮੈਂ ਤਾਂ ਹੀ ਤੈਨੂੰ ਕਿਹਾ ਏ ਵੀ ਮਨਜੀਤ ਗੱਲਾਂ ਬਹੁਤ ਮਾਰ ਰਹੀ ਹੈ, ਪਰ ਐ ਨਹੀਂ ਹੋ ਜਾਂਦਾ, ਕਦੇ ਕਦੇ ਹੋ ਜਾਂਦਾ ਹੈ ਕਿ ਨਹੀਂ।
ਮੈਂ ਇਹਨੂੰ ਕਹਿ ਰਹੀ, ਮੈਂ ਅੱਧੇ ਨੂੰ ਤਾਂ ਪਰੌਂਠਿਆਂ ਨੂੰ ਕੀ ਲੱਗ ਗਿਆ, ਮੈਂ ਹੋਰ ਹੁਣ ਰਿਫਾਈਂਡ ਵੀ ਨਹੀਂ ਹੈਗਾ।
ਜਣਾ T T ਡੀ ਟੀ ਬਣ ਚੱਲਿਆ ਆ ਵੀ ਹੈ ਬਾਈ।
D D one ਚੱਲੂਗਾ ਚੱਲ।
ਮੈਂ ਕਹਿ ਨਹੀਂ ਰਹੀ ਸੀ ਹੁਣ ਮਹਾ ਵੀ ਸੌਦੇ ਪਵਾ ਲਿਆਇਓ ਵੀ ਅੱਜ ਪ੍ਰਿੰਸ ਤਾਂ ਹੱਸ ਰਿਹਾ, ਕਹਿੰਦਾ ਫਿਰ ਚੈਨਲ ਚੱਲ ਜਾਣਾ, ਕਹਿੰਦਾ ਚੈਨਲ ਚੱਲ ਪੂਗਾ।
ਹੂੰ, ਤਾਂ ਮਜ਼ਾਕ ਕਰਦਾ, ਕਹਿੰਦਾ ਜੇ ਸੌਦੇ ਨਾ ਆਏ ਨਾ ਫਿਰ ਕਹਿੰਦਾ ਡੀ ਟੀ ਵਨ। ਉਹ ਤਾਂ ਬਾਈ ਚੱਲਦਾ ਹੀ ਰਹਿੰਦਾ ਸਵੇਰ ਸ਼ਾਮ, ਤੈਨੂੰ ਪਤਾ ਅਲੱਗ-ਅਲੱਗ ਚੈਨਲ ਲਾਉਂਦੇ, ਅਲੱਗ-ਅਲੱਗ ਖਬਰਾਂ ਚੱਲਦੀਆਂ ਹਰ ਇੱਕ ਚੈਨਲ ਤੇ।
ਇਹ ਕਿਹੜਾ ਚੱਲੂਗਾ? ਪੀਟੀਸੀ ਨਿਊਜ਼
ਚਲੋ ਤਾਂ ਫੇਰ ਵੀ ਠੀਕ ਆ, ਧਾਰਮਿਕ ਚੈਨਲ ਹੈ।
ਨਾ, ਖਬਰਾਂ ਵਾਲਾ ਏ।
ਅੱਛਾ ਹੂੰ, ਤੇ ਬਾਕੀ ਗੱਲਬਾਤ ਇਸ ਤਰ੍ਹਾਂ ਪ੍ਰਿੰਸ ਵੀ ਹੁਣ ਤੂੰ ਪੱਕਾ ਰਹੀਂ ਵੀ ਜੇ ਕਦੇ ਜਿੱਕਣਾ ਪਹਿਲਾਂ ਕਰੋਨਾ ਆ ਗਿਆ ਤਾਂ ਐਕਣਾ ਕਦੇ ਕੁਦਰਤ ਦੀ ਮਾਰ ਪੈਂਦੀ ਕੁਛ ਵੀ
ਖਬਰ ਵਾਲਾ ਮੇਰਾ ਏ।
ਓਹੋ, ਤੁਸੀਂ ਤਾਂ ਨਾ ਬਹੁਤ ਬੜੀ
ਹੈ ਬਾਈ, ਅਸੀਂ ਤਾਂ ਬਾਈ ਹੋਟਲ ਕਰ ਲੈਣਾ।
ਗੱਲ
ਪ੍ਰਿੰਸ ਨੂੰ ਬਾਈ ਹਰ ਇੱਕ ਚੀਜ਼ ਆਉਂਦੀ ਹੈ ਪ੍ਰਿੰਸ ਨੂੰ।
ਬਈ, ਤੁਸੀਂ ਏਡੀ ਗਲਤੀ ਕਰੀ ਨਾ, ਜੇ ਹੁਣ ਸਾਰੇ ਸਿਆਲੇ ਮਾ ਉਹ ਤੋਂ ਪਹਿਲਾਂ ਦੱਸ ਦਿੰਦਾ।
ਹਾਂ
ਸਵੇਰੇ ਸਵੇਰੇ ਉੱਥੇ ਆਟਾ ਗੁੰਨ ਕੇ ਮੇਥਿਆਂ ਦੀਆਂ ਰੋਟੀਆਂ ਆਹ ਬਣਾ ਕੇ ਖਾਇਆ ਕਰਦੇ ਤੁਸੀਂ।
ਹਾਂ, ਐਨਾ ਤਾਂ ਜੀ ਨਾ ਵੀਡੀਓ ਕਾਲ ਕਰਕੇ ਚਾਚੀ ਉਹਨਾਂ ਨੂੰ ਵੀ ਦਿਖਾ ਤਿਆ ਵੀ ਆਹ ਹੋ ਰਿਹਾ ਸਮਾਨ ਤਿਆਰ।
ਬਿੰਦੋ ਕਹਿੰਦੀ ਆਹੋ, ਮੂੰਹ 'ਚ ਪਾਣੀ ਲਿਆਂਦੇ ਹੁਣ।
ਮੈਂ ਤਾਂ ਕਿਹਾ ਤਾਂ ਵੀ ਵਿੱਚ ਨੂੰ ਤੁਸੀਂ ਵੱਢ ਲਓ ਭਾਈ ਗੇਰੋ, ਉਹ ਚਾਚੀ ਵੀ ਤਾਂ ਆਟਾ ਗੁੰਨ ਰਹੀ ਹੈ ਵੀ ਗੇਰ ਦੋ ਧਨੀਆ ਪੁਦੀਨਾ ਕੁਛ ਵੀ ਮੂਹਰਾ ਆਉਂਦਾ ਪਾ ਕੇ ਵੱਢ ਕੇ ਪਾਓ ਵਿੱਚ ਮਾਂ।
ਹੂੰ।
ਹਨੀ ਪ੍ਰਿੰਸ?
ਹਾਂਜੀ।
ਉਹ ਚਲੋ ਠੀਕ ਹੈ, ਉਰੇ ਤੇ ਕਿਆ ਲੈ ਕੇ ਜਾਣਾ, ਜੋ ਖਾ ਲਿਆ ਪਾ ਲਿਆ ਹੰਢਾ ਲਿਆ ਉਹੀ ਜਾਣਾ ਨਾਲ। ਇੱਕ ਹੱਸ ਖੇਡ ਲੈ, ਹੋਰ ਕੁਝ ਨਹੀਂ ਜਾਣਾ, ਹੈ ਕਿ ਨਹੀਂ?
ਓਕੇ।
ਉਈਓ ਹਾਏ ਹਾਏ ਕਰੀ ਜਾਣੀ ਸਾਰਾ ਦਿਨ, ਹਾਏ ਹਾਏ ਕਰਕੇ ਕੱਢ ਦੇਣਾ, ਉਹ ਵੀ ਠੀਕ ਨਹੀਂ। ਐਂ ਖੁਸ਼ ਰਹੋ, ਖਾਓ ਪੀਓ, ਆਨੰਦ ਮਾਣੋ ਜ਼ਿੰਦਗੀ ਦੇ।
ਇਹ ਸਾਰੀ ਰੋਟੀ ਚਾਹੀਦਾ।
ਹਾਂ, ਲਾ ਦੇ ਬਾਬਾ, ਉਹ ਲਿਫਾਫਾ ਵੀ ਖੋਲ ਦੋ ਬਾਬਾ।
ਤੇ ਲਓ ਜੀ, ਕਰੋ ਜੀ ਭੈਣ ਭਰਾਵੋ, ਕਰੋ ਜੀ ਪਰੌਂਠੇ ਇੰਜੋਏ। ਐਨ ਵਧੀਆ ਜੀ, ਤੁਹਾਨੂੰ ਵੀ ਖੁਸ਼ਬੂ ਆਊਗੀ, ਲਪਟਾਂ ਆ ਰਹੀਆਂ ਮੇਥਿਆਂ ਦੀਆਂ, ਮੇਥੀ ਦੀਆਂ। ਪ੍ਰਿੰਸ ਨੇ ਕੰਮ ਖਿੱਚਿਆ ਪਿਆ।
ਮੈਂ ਇਹਨੂੰ ਕਹਿ ਰਹੀ, ਮੈਂ ਰਹਿਣ ਦੇ, ਤੂੰ ਜਾ ਕੇ ਆਪਣਾ ਖਾ ਲੈ।
ਹੂੰ ਨਾ ਨਾ, ਪਤਾ ਕਿਆ ਏ, ਇਹਦਾ ਵੀ ਮੇਰੇ ਵਰਗਾ ਸੁਭਾਅ ਹੈ। ਜਦ ਕੁਛ ਲਾਗੇ ਕੰਮ ਕਰਨਾ, ਹੁਣ ਦੇਖ ਹੈ ਨਾ, ਆਪਾਂ ਨੂੰ ਡਿਸ਼ ਬਣਾਉਣੀ ਦੱਸੀ ਹੈ, ਤਿਆਰ ਵੀ ਕਰਤੀ। ਹੁਣ ਮੇਰੇ ਵਾਂਗੇ ਇਹਦਾ ਸੁਭਾਅ ਹੈ ਨਾ, ਕਹਿ ਕੋਲ ਵੀ ਖੜ ਜਾਣਾ, ਬਣਾਈ ਵੀ ਜਾਣੀ ਆ। ਹੁਣ ਅਸੀਂ ਕਰਨਾ ਕਿਆ ਏ, ਜਦ ਖਾਉਂਗੇ ਬੈਠ ਕੇ ਖਾਉਂਗੇ, ਛਕੂਗੇ ਪ੍ਰਸਾਦਾ, ਠੀਕ ਨਹੀਂ ਪ੍ਰਿੰਸ? ਹਾਂ, ਹੁਣ ਬਣਾ ਲੂੰਗੇ ਤਾਂ ਕਿਆ ਏ, ਸਾਡਾ ਮਨ ਭਰਦਾ ਇੱਕਣਾ, ਹੈ ਕਿ ਨਹੀਂ? ਹਾਂ, ਕਿਤੇ ਐਂ ਵੀ ਨਾ ਹੋ ਜਾਵੇ ਜਿੰਗਣਾ ਜਲੇਬੀਆਂ ਵਾਲਾ ਜਲੇਬੀਆਂ ਕੱਢਣ ਲੱਗ ਜਾਂਦਾ, ਸਾਨੂੰ ਕਹਿ ਦਿੰਦਾ ਚੱਕ ਚੱਕ ਰੱਖੀ ਜਾਓ ਪਰਾਤ ਮਾ। ਉੱਥੇ ਬੈਠੇ ਬੈਠੇ ਸਾਡਾ ਮਨ ਭਰ ਜਾਂਦਾ, ਅਸੀਂ ਖਾਂਦੇ ਵੀ ਨਹੀਂ।
ਅਰੇ ਦੇਖ ਲੈ,
ਕਿਤੇ ਤੇਰਾ ਮਨ ਨਾ ਭਰ ਜਾਵੇ, ਬਾਅਦ ਚ ਕਹੇ ਮੈਂ ਤਾਂ ਰੱਜ ਗਿਆ ਜੀ ਬਣਾ ਕੇ ਹੀ। ਬਣਾਉਣੇ ਵਾਲਾ ਰੱਜ ਵੀ ਜਾਂਦਾ ਹੁੰਦਾ, ਬਣਾਉਣੇ ਵਾਲਾ ਰੱਜ ਜਾਂਦਾ ਪ੍ਰਿੰਸ।
ਹੁੰਦਾ ਹੈ ਵੈਸੇ ਬਣਾ।
ਹਾਂ, ਲਓ ਜੀ, ਜੱਸ ਕਰਨ ਨੂੰ ਅਸੀਂ ਰੈਡੀ ਕਰਕੇ ਭੇਜਤੇ ਜੀ ਸਕੂਲ। ਫਾਦਰ ਸਾਹਿਬ ਲੈ ਗਏ ਤੇ ਨੌ ਵਜੇ ਲੈ ਗਏ ਉਹਨੂੰ ਅੱਜ, ਅੱਧਾ ਘੰਟਾ ਪਹਿਲਾਂ ਹੀ, ਸਾਢੇ ਨੌ ਲੱਗਦਾ ਜੀ ਸਕੂਲ। ਤੇ ਜਿਹਦੇ ਕਰਕੇ ਜੀ ਹਾਂ ਉਹੀ ਹੈ ਵੀ ਅੱਜ ਦਸ ਮਿੰਟ ਹੋਰ ਪਹਿਲਾਂ ਭੇਜਤੇ, ਸਮਝ ਗਏ ਹੋ?
ਅੱਧਾ ਘੰਟਾ ਪਹਿਲਾਂ ਹੀ ਕਰੂੰਗੇ ਜੇ ਸਾਢੇ ਨੌ ਲੱਗਦਾ।
ਲਓ ਜੀ, ਮਨਜੀਤ ਨੇ ਇੱਕ ਖੁਸ਼ਖਬਰੀ ਹੋਰ ਹੈ ਜੀ, ਮਨਜੀਤ ਕਹਿੰਦੀ ਪਾਰਟੀ ਵੀ ਹੋਈ ਵੀ ਹੈ ਜੀ, ਦੋ ਤਿੰਨ ਇਕੱਠੀਆਂ ਹੋਈ ਵੀ ਆ।
ਕਾਹਦੀ ਬਾਤ?
ਜ਼ਰੂਰ ਕਮੈਂਟ ਕਰਿਓ ਮੇਰੀ ਉਹ ਭੈਣੋ। ਇੱਕ ਤਾਂ ਬੇਲਣਾ ਨਵਾਂ ਲਿਆਈ ਇਹ ਪ੍ਰਿੰਸ, ਇਹ ਬੇਲਣੇ ਤੇ ਦੋ ਤਿੰਨ ਕੰਮ ਲੈ ਲੈਂਦੇ ਆ ਇਹ।
ਅੱਛਾ।
ਪਾਸਾ ਵੀ ਰਹੀ ਮਾੜਾ ਜਿਹਾ ਕਿਤੇ ਘੁੰਮ ਜਾਵੇ ਹੈ।
ਹਾਂ, ਰਾਤ ਨੂੰ ਕੀ ਨਹੀਂ ਆਇਆ ਘੁੰਮਣ ਆਏ। ਨਹੀਂ, ਰਾਤ ਨੂੰ ਨਹੀਂ ਯਾਦ ਆਇਆ, ਸਵੇਰੇ ਪਰੌਂਠੇ ਦੇ ਟਾਈਮ ਘੁੰਮੂਗਾ।
ਹਾਂ, ਸਵੇਰੇ ਘੁੰਮਣਾ ਬਾਈ ਉਹ। ਹਾਂ, ਇਹ ਹੋ ਜਾਂਦਾ, ਚਲੋ ਹਾਸੀ ਮਜ਼ਾਕ ਚ। ਤੇ ਬਾਕੀ ਲਓ ਦੇਖ ਲਓ ਜੀ, ਸਾਡੀ ਮਨਜੀਤ ਦਾ ਇਹੋ ਜਿਹਾ ਕੰਮ ਹੈ ਨਾ, ਜਿਹੜੀ ਚੀਜ਼ ਆਹ ਕਹਿ ਦਵੇ ਵੀ ਐਂ ਕਰਨਾ ਜਾਂ ਕਦੀ ਪ੍ਰਿੰਸਾ ਕਾ ਕਹਿ ਦੇਵੇ ਅੱਜ ਆਹ ਬਣਾਈਏ, ਜਦੀ ਇਹ ਬਈ ਧਾਮ ਝਾਮ ਬੰਨ ਦਿੰਦੇ ਜਦੀ ਹਨੀ ਖਿੱਚ ਦਿੰਦੇ ਕੰਮ।
ਇਹ ਬਈ ਉਹ ਇਹ ਐਵੇਂ ਵੀ ਨਹੀਂ ਕਰਦਾ ਵੀ ਮੈਂ ਇਕੱਲੀ ਸੀ ਨੂੰ ਉਹ ਕਰਨਾ ਏ। ਮੈਂ ਤਾਂ ਲੱਗ ਗਈ ਸੀ ਸਵੇਰੇ ਸੱਤ ਵਜੇ ਉੱਠ ਕੇ, ਇਹਨੇ ਮਸਾਲਾ ਮਸੂਲਾ ਤਿਆਰ ਕਰਤੇ ਆ, ਮੈਂ ਮੇਥੇ ਚੀਰਤੇ ਆ, ਘਰ ਚ ਆਟਾ ਗੁੰਨਤੇ ਆ, ਜਸਕਰਨ ਤਿਆਰ ਕਰਤੇ ਆ।
ਹੂੰ ਇਹ ਗੈਲ ਲੱਗ ਜਾਣਾ। ਚਲੋ ਜਿੰਨਾ ਚੱਲ ਐਂ ਵੀ ਮੇਰੇ ਵਾਂਗ ਹੈ, ਮੈਂ ਗੱਲ ਕਿਆ ਕਹੀ ਹੈ, ਮੈਂ ਤਾਂ ਮੈਂ ਤਾਂ ਜੀ ਇੱਕ ਹੋਰ ਵੀ ਕਹਿ ਰਿਹਾ ਤਾਂ ਪ੍ਰਿੰਸ ਨੂੰ ਵੀ ਤੇਰਾ ਕੰਮ ਵਧੀਆ।
ਇਹ ਨਕਸ਼ਾ ਕਿੱਧਰ ਨੂੰ ਜਾਂਦਾ ਹੈ?
ਇਹ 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 ਨਕਸ਼ਾ ਇਹ ਪੰਜਾਬ ਦਾ ਨਹੀਂ ਜੀ ਹੈ, ਇਹ ਪਾਕਿਸਤਾਨ ਦਾ ਲੱਗਦਾ।
ਕਚੀਨ ਦਾ ਏ।
ਹਾਂ, ਇਹਦਾ ਕਰਾਲੀ ਕਨੀ ਨਹੀਂ ਜਾਂਦਾ।
ਇੱਕ ਗੱਲ ਮੈਂ ਹੋਰ ਵੀ ਕਹਿ ਰਿਹਾ ਤਾਂ ਜੀ, ਦੇਖੋ ਐਂ ਜੇ ਲੱਗ ਐਕਣੀ ਅਸੀਂ ਲੱਗੇ ਕਰਦੇ ਤੇ ਆਪਣੀ ਮਾਤਾ ਗੱਲ ਵੀ ਸਾਗ ਤੋੜ ਲਿਆਏ, ਛਲਵਾ ਤੇ ਆ, ਬਣਵਾ ਤੇ ਆ, ਜਦੋਂ ਹੈਲਪ ਕਰਦੇ ਤੇ ਪਹਿਲਾਂ ਤੇ। ਹੁਣ ਸਾਨੂੰ ਸੌਖਾ ਏ ਜੀ, ਜੇ ਹੁਣ ਘਰ ਗ੍ਰਸਤੀ 'ਚ ਕਬੀਲਦਾਰੀਆਂ 'ਚ ਪੈ ਗਏ ਅਸੀਂ ਤਾਂ ਅਸੀਂ ਗੈਲ ਹੈਲਪ ਕਰਾ ਦਿੰਦੇ ਮਨਜੀਤ ਦੀ। ਹੁਣ ਬਾਈ ਪ੍ਰਿੰਸ ਦਾ ਵੀ ਵਿਆਹ ਹੋਣਾ, ਮੈਂ ਪ੍ਰਿੰਸ ਨੂੰ ਕਿਹਾ ਤੂੰ ਵੀ ਭਾਈ ਹੁਣ ਐਂ ਹੱਥ ਚਲਾਉਂਦਾ ਰਹੇ ਕਰ।
ਉਹਦਾ ਕਹਿੰਦਾ ਮੈਂ ਪਹਿਲਾਂ ਹੀ ਟ੍ਰੇਨ।
ਹਾਂ, ਉਹ ਕਹਿੰਦਾ ਮੈਂ ਪਹਿਲਾਂ ਹੀ ਟ੍ਰੇਨਡ ਹੈ। ਵਧੀਆ ਏ ਪ੍ਰਿੰਸ, ਫਿਰ ਕੱਲ੍ਹ ਨੂੰ ਨਹੀਂ ਤਾਂ ਹੋਣਾ ਹੀ।
ਹਾਂਜੀ।
ਪਤਾ ਕਿਆ ਏ, ਜਿੱਦਣ ਕਿਤੇ ਦੋ ਭਾਂਡੇ ਖੜਕ ਵੀ ਗਏ, ਮੂਹਰਾ ਹੋ ਜੀਦਾ ਸਵੇਰੇ ਉੱਠ ਕੇ। ਜਿਹੜਾ ਤੂੰ ਹੁਣ ਕਹਿ ਰਿਹਾ ਏ ਵੀ ਸਵੇਰੇ ਆਉਣਾ ਏ, ਫੇਰ ਖਬਰਾਂ ਸਵੇਰੇ ਚੱਲਣੀਆਂ। ਨਹੀਂ ਨਹੀਂ, ਗੈਲ ਲੱਗ ਜੀਦਾ, ਲਿਆ ਭਾਈ ਤੂੰ ਆਟਾ ਗੁੰਨ, ਮੈਂ ਕਰ ਦਿੰਦਾ, ਮੈਂ ਆਹ ਕੱਟ ਦਿੰਦਾ, ਲਿਆ ਦੇ ਦੋ। ਸਵੇਰੇ ਤਾਂ ਮਿੱਠੇ ਬੀਬੇ ਬਣ ਜੇ ਕਰਦੇ ਵੀ।
ਨਾ। ਹਾਂ, ਨਾ ਜੇ ਸਾਡੇ ਭਾਂਡੇ ਖੜਕ ਗਏ, ਅਸੀਂ ਆਪਣੀ ਆਪਣੀ ਬਣਾ ਲਿਆ ਕਰਨੀ।
ਅੱਛਾ, ਇਹ ਵੀ ਠੀਕ ਹੈ ਨਾ।
ਐ ਨਾ ਕਹੀ ਤੂੰ ਮੈਨੂੰ ਆਂਦੇ ਬਣਾਣੇ।
ਹਾਂ, ਕਿਤੇ ਪਹਿਲਾਂ ਹੀ ਫਸ ਜਾਵੇਂ। ਆਹ ਦੇਖ ਲੈ, ਹੁਣ ਮੈਂ ਫਸਿਆ ਵਾਂ ਸਵੇਰੇ ਉੱਠ ਕੇ, ਐਨਾ ਕੋਈ ਨਾ ਕੋਈ ਗੱਲ ਚੱਕ ਲੈਣੀ ਮੇਰੀ ਕਿ ਜਿਹੜੀ ਕੱਲ੍ਹ ਕੋਈ ਦਿਨ ਦੀ ਹੈ, ਸਵੇਰੇ ਮੈਨੂੰ ਸੁਣਾਈ ਜਾਣੀ, ਮੈਨੂੰ ਐਂ ਲੱਗਣਾ ਵੀ ਮੈਂ ਕੰਮ ਕਰਾ ਦੇਵਾਂ ਗੈਲ ਹੈਲਪ ਇਹਨਾਂ ਦੀ, ਭੁੱਲ ਜਾਊਂਗੇ ਨਹੀਂ। ਹਾਂ ਨਾ ਤੂੰ ਬਾਈ ਕੰਮ ਕਰੀ। ਉਹ ਚਲੋ ਅਸੀਂ ਤਾਂ ਮਜ਼ਾਕ ਕਰਦੇ ਹਾਂ ਜੀ, ਕੋਈ ਉਹ ਨਹੀਂ ਹੈ ਜੀ। ਜੇ ਆਪਾਂ ਦੋ ਹੱਥ ਲਾ ਲੂੰਗੇ ਤਾਂ ਸਾਨੂੰ ਇਹ ਫਾਇਦਾ ਹੈ ਜੀ। ਕਿਉਂ ਬਾਈ ਪ੍ਰਿੰਸ, ਕੱਲ੍ਹ ਨੂੰ ਜੇ ਕਿਤੇ ਪ੍ਰੋਬਲਮ ਇਹੋ ਜਿਹੀ ਲੱਗਿਆ ਲੰਘ ਜਾਵੇ ਪੇਕਿਆਂ ਨੂੰ ਤਾਂ ਆਪਣਾ ਚੱਕ ਦੇ ਕੰਮ ਨੂੰ ਪ੍ਰੋਗਰਾਮ,
ਹਾਂਜੀ।
ਨਹੀਂ, ਹੁਣ ਥਾਤੇ ਤਾਂ ਹੋਣਾ ਨਹੀਂ ਹੁਣ।
ਢੋਲਕੀਆਂ ਛੈਣੇ ਚੱਕ ਲਓ ਜਦੀ। ਹੂੰ, ਕਿਉਂ
ਦੇਖ ਲਿਆ ਮੈਂ।
ਵੀ ਸਾਡੇ ਤਾਂ ਤਾਂ ਘੋਲ ਪਾਤੀ ਸਾਨੂੰ ਵੀ ਅਸੀਂ ਘੋਲੀ ਬਣ ਗਏ।
ਹਾਂ, ਹੋਰ ਕੀ।
ਨਾ ਨਾ, ਕਿਉਂ ਨਹੀਂ ਬਾਈ, ਹੱਦ ਹੋ ਗਈ। ਤੇ ਲਓ ਜੀ, ਤੁਸੀਂ ਵੇਖ ਵੀ ਲਿਆ ਜੀ, ਅੱਜ ਆਪਾਂ ਨੇ ਨਵੀਂ ਡਿਸ਼ ਤਿਆਰ ਬਣਾ ਕੇ ਦਈ ਪ੍ਰਿੰਸ ਨੇ।
ਤੁਸੀਂ ਵੀ ਜੀ ਜ਼ਰੂਰ ਟਰਾਈ ਕਰਿਓ, ਬਹੁਤ ਸਵਾਦ ਬਣਦੀ।
ਹਾਂ, ਬਹੁਤ ਸੋਹਣੀ ਬਣਦੀ ਹੈ ਜੀ। ਤੇ ਤੁਹਾਨੂੰ ਸ਼ੁਰੂ 'ਚ ਤੁਹਾਨੂੰ ਦੱਸੇ ਦੇ ਵੀ ਕਿੱਦਾਂ ਬਣਾ, ਕਿੱਦਾਂ ਮਿਕਸ ਕਰਦੇ ਆ ਆਟੇ 'ਚ ਮੇਥੇ ਮੂਥੇ ਵਿੱਚ ਪੇਸਟ ਵੀ ਪਾਇਆ ਬਣਾ ਕੇ ਇਹਨੇ ਤਿਆਰ ਕਰਕੇ, ਅਦਰਕ ਦਾ, ਮਿਰਚਾਂ ਦਾ, ਜੀਰਾ ਜੂਰਾ ਵੀ ਪਾਇਆ ਏ, ਸਾਰਾ ਕੁਛ ਮੇਥੇ ਵੀ ਰਲਾਏ, ਤੁਹਾਨੂੰ ਸਾਰਾ ਬਲੌਗ 'ਚ ਦੱਸਤੇ ਆ। ਚਲੋ ਠੀਕ ਹੈ ਜੀ, ਕਰੋ ਇੱਕ ਵਾਰੀ ਫੇਰ ਤੋਂ ਇੰਜੋਏ। ਦੇਖੋ ਜੀ ਪ੍ਰਿੰਸ ਐ ਤੇਲ ਲਾ ਰਿਹਾ ਪਰੌਂਠੇ ਨੂੰ, ਕੀ ਚਮਚੇ ਗੱਲ ਪਰ ਲਾ ਵੀ ਖਾ ਸਕਦੇ ਆ ਬਾਈ ਇਹਨੇ। ਓ ਹੋ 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 ਹੋ, ਐ ਚੰਗਿਆੜੇ ਕੱਢੇ ਪਏ ਐ ਤਵੇ ਦੇ, ਉਹ ਦੇਖ ਤਾਂ ਅੱਗ ਕੱਢਦਾ ਪਰੌਂਠਾ ਉੱਪਰੇ ਪ੍ਰਿੰਸ।
ਨਹੀਂ। ਪੂਰੀ ਪੱਕਾ, ਪੂਰੀ ਪੱਕਦੀ।
ਹੈਂ?
ਹਾਂ, ਪੂਰੀ ਪੱਕਦੀ ਆ ਉਹ।
ਹਾਂ, ਤੇ ਇੱਕ ਹੋਰ ਵੀ ਕਰਦਾ ਪ੍ਰਿੰਸ, ਜਿੱਕਣਾ ਹੁਣ ਤੇਰੀ ਰੋਟੀ ਐ, ਐਨਾ ਚੱਕ ਕੇ ਉਹਦੇ ਉੱਪਰ ਰੱਖ ਦੇਣਾ ਹਨੀ, ਵੀ ਉਹਨੂੰ ਵੀ ਘੀ ਲੱਗ ਜਾਵੇ ਜੇ ਜ਼ਿਆਦਾ ਲੱਗਿਆ ਵਾ, ਦੂਈ ਰੋਟੀ ਨੂੰ ਲਾ ਦੇਣਾ ਗੈਲੇ। ਤੇ ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਮਿਲਦੇ ਆਂ ਜੀ ਫਿਰ ਅਗਲੇ ਬਲੌਗ ਵਿੱਚ। ਕਿੱਦਾਂ ਲੱਗਿਆ ਜੀ ਤੁਹਾਨੂੰ ਬਲੌਗ, ਜ਼ਰੂਰ ਹੁਣ ਕਮੈਂਟ ਕਰਕੇ ਦੱਸਿਓ, ਤੇ ਨਾਲੇ ਤੁਸੀਂ ਵੀ ਟਰਾਈ ਕਰਿਓ ਜੀ। ਉਹ ਦੇਖੋ ਇਹਨਾਂ ਉੱਪਰ ਕਰਤੇ ਉਹਦੇ। ਚਲੋ ਦੂਈ ਨੂੰ ਵੀ ਲੱਗ ਗਿਆ ਕੀ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਦਾ। ਬਾਏ ਬਾਏ ਜੀ ਸਾਰਿਆਂ ਨੂੰ। ਹੁਣ ਲਾਈਕ ਸ਼ੇਅਰ ਕਮੈਂਟ ਤੁਸੀਂ ਕਰਨੇ ਜੀ। Bye bye ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ ਬਲੌਗ ਫੁੱਲ ਵਾਚ ਕਰਨ ਲਈ।
Bye bye.